ਬਾਗੀ ਧੜੇ ਦੇ ਵੱਲੋਂ ਬੀਤੇ ਦਿਨ ਸ੍ਰੀ ਅਕਾਲ ਤਖ਼ਤ ਸਾਹਿਬ ਵਿਖੇ ਪਹੁੰਚ ਕੀਤੀ ਗਈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੂੰ ਇੱਕ ਮੰਗ ਪੱਤਰ ਸੌਂਪਿਆ ਗਿਆ। ਦੱਸਦੀ ਹੈ ਕਿ ਸਤਾਰਾਂ ਤਾਰੀਖ ਨੂੰ ਅਕਾਲੀ ਦਲ ਦੀ ਜੋ ਭਰਤੀ ਮੁਹਿੰਮ ਸ਼ੁਰੂ ਹੋਈ ਹੈ, ਉਸ ਤੋਂ ਬਾਅਦ ਉਸ ਦਿਨ ਖਤਮ ਹੋਣ ਵਾਲੀ ਹੈ ਤੇ ਉਸੇ ਨੂੰ ਲੈ ਕੇ ਇੱਕ ਮੀਟਿੰਗ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਰੱਖੀ ਗਈ ਹੈ। ਤਾਂ ਬਾਗੀਆਂ ਦੇ ਵੱਲੋਂ ਇਹ ਐਲਾਨ ਕੀਤਾ ਗਿਆ ਹੈ ਕਿ ਜਿਹੜੇ ਸ੍ਰੀ ਅਕਾਲ ਤਖ਼ਤ ਸਾਹਿਬ ਤੋਂ ਭਗੌੜੇ ਹੋ ਚੁੱਕੇ ਨੇ, ਜਿਨ੍ਹਾਂ ਨੇ ਧਾਰਮਿਕ ਸਜ਼ਾਵਾਂ ਵੀ ਨਿਭਾਈਆਂ ਨੇ, ਉਹ ਕਿਸੇ ਵੀ ਹਾਲਤ ਦੇ ਵਿੱਚ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਮੀਟਿੰਗ ਨਹੀਂ ਕਰ ਸਕਦੇ, ਇਕੱਤਰਤਾ ਨਹੀਂ ਕਰ ਸਕਦੇ। ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਪੂਰੀ ਹੋਣ ਤੋਂ ਬਾਅਦ ਸਤਾਰਾਂ ਤਾਰੀਖ ਨੂੰ ਵਿਸਾਖੀ ਵਾਲੇ ਦਿਨ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੀ ਚੋਣ ਤੇਜਾ ਸਿੰਘ ਸਮੁੰਦਰੀ ਹਾਲ ਵਿੱਚ ਹੋਣ ਜਾ ਰਹੀ ਹੈ, ਜਿਸ ਨੂੰ ਲੈ ਕੇ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦੇ ਵੱਲੋਂ ਇੱਕ ਮੰਗ ਪੱਤਰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ harjinder dhami ਨੂੰ ਸੌਂਪ ਦਿੱਤਾ ਗਿਆ ਹੈ। ਇਸ ਦੇ ਵਿੱਚ ਤਰਕ ਇਹ ਲਿਖਿਆ ਗਿਆ ਹੈ ਕਿ ਜਦੋਂ ਸ੍ਰੀ ਅਕਾਲ ਤਖ਼ਤ ਸਾਹਿਬ ਤੋਂ ਸੁਖਬੀਰ ਸਿੰਘ ਬਾਦਲ ਤੇ ਅਕਾਲੀ ਦਲ ਨੂੰ ਸਜ਼ਾ ਸੁਣਾਈ ਗਈ ਸੀ, ਉਸ ਵੇਲੇ ਸੱਤ ਮੈਂਬਰੀ ਟੀਮ ਦਾ ਗਠਨ ਕੀਤਾ ਗਿਆ ਸੀ। ਸ੍ਰੀ ਅਕਾਲ ਤਖ਼ਤ ਸਾਹਿਬ ਤੋਂ ਉਹ ਟੀਮ ਬਣੀ ਸੀ। ਉਸ ਵੇਲੇ ਸ਼੍ਰੋਮਣੀ ਅਕਾਲੀ ਦਲ ਦੇ ਵਫਦ ਵੱਲੋਂ ਜਥੇਦਾਰ ਦੇ ਨਾਲ ਮੁਲਾਕਾਤ ਕਰਕੇ ਇਹ ਤਰਕ ਦਿੱਤਾ ਗਿਆ ਸੀ ਕਿ ਜੇਕਰ ਸ੍ਰੀ ਅਕਾਲ ਤਖ਼ਤ ਸਾਹਿਬ ਤੋਂ ਬਣਾਈ ਗਈ ਕਮੇਟੀ ਦੇ ਦੌਰਾਨ ਭਰਤੀ ਕੀਤੀ ਜਾਂਦੀ ਹੈ ਤਾਂ ਉਹਨਾਂ ਦੇ ਇਲੈਕਸ਼ਨ ਚੋਣ ਚਿੰਨ੍ਹ ਨੂੰ ਖਤਮ ਕੀਤਾ ਜਾ ਸਕਦਾ ਹੈ। ਜਿਸ ਤੋਂ ਬਾਅਦ ਹੁਣ ਸ਼੍ਰੋਮਣੀ ਅਕਾਲੀ ਦਲ ਬਾਗੀਆਂ ਦੇ ਵੱਲੋਂ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਮੀਟਿੰਗ ਨਾ ਕਰਨ ਨੂੰ ਲੈ ਕੇ ਇਹ ਮੰਗ ਪੱਤਰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਸੌਂਪ ਦਿੱਤਾ ਗਿਆ ਹੈ। ਉਹਨਾਂ ਦੇ ਵੱਲੋਂ ਇਲਜ਼ਾਮ ਇਹ ਲਗਾਏ ਗਏ ਨੇ ਕਿ ਜੋ ਲੋਕ ਸ੍ਰੀ ਅਕਾਲ ਤਖ਼ਤ ਸਾਹਿਬ ਤੋਂ ਭਗੌੜੇ ਨੇ, ਹੁਣ ਉਹ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਮੀਟਿੰਗ ਕਿਵੇਂ ਕਰ ਸਕਦੇ ਨੇ। biba karanjot kaur ਨੇ ਜਾਣਕਾਰੀ ਇਹ ਵੀ ਦਿੱਤੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਦੋਹਰੀ ਰਣਨੀਤੀ ਅਪਣਾਈ ਜਾ ਰਹੀ ਹੈ। ਇੱਕ ਪਾਸੇ ਉਹ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਵੱਲੋਂ ਸੁਣਾਏ ਗਏ ਫੈਸਲੇ ਨੂੰ ਦਰਕਿਨਾਰ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਦੂਸਰੇ ਪਾਸੇ ਹੁਣ ਇੱਕ ਵਾਰ ਫਿਰ ਤੋਂ ਸ਼੍ਰੋਮਣੀ ਕਮੇਟੀ ਦੇ ਮੁੱਖ ਦਫ਼ਤਰ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਉਹ ਮੀਟਿੰਗ ਕਰਨ ਜਾ ਰਹੇ ਨੇ ਤੇ ਪ੍ਰਧਾਨ ਦੀ ਚੋਣ ਵੀ ਹੋ ਰਹੀ ਹੈ।
ਕੀਤਾ ਹੈ ਕਿ ਬਾਰਾਂ ਅਪ੍ਰੈਲ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਉਹਨਾਂ ਨੇ ਭਰਤੀ ਕੀਤੀ ਹੈ, ਉਹਦਾ ਜਨਰਲ ਇਜਲਾਸ ਤੇਜਾ ਸਿੰਘ ਸਮੁੰਦਰੀ ਹਾਲ ਸੱਦਿਆ ਜਾਏਗਾ। ਜਿਹੜਾ ਅਕਾਲੀ ਦਲ ਇਹ ਕਹਿੰਦਾ ਹੈ ਕਿ ਉਹਨਾਂ ਦੀ ਅਕਾਲ ਤਖ਼ਤ ਸਾਹਿਬ ਦਾ ਹੁਕਮ ਮੰਨਣ ਦੇ ਨਾਲ ਉਹਨਾਂ ਦੀ ਪਾਰਟੀ ਦੀ ਮਾਨਤਾ ਰੱਦ ਹੁੰਦੀ ਹੈ, ਤਾਂ ਉਹਨਾਂ ਨੂੰ ਕੋਈ ਹੱਕ ਨਹੀਂ ਇਸ ਧਾਰਮਿਕ ਸਥਾਨ ਤੇ ਆ ਕੇ, ਇਸ ਪੰਥਕ ਸਟੇਜ ਦੇ ਉੱਪਰ ਆ ਕੇ ਆਪਣਾ ਇਜਲਾਸ ਕਰਨ। ਅਸੀਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਇਹ ਬੇਨਤੀ ਕਰਨ ਆਏ ਹਾਂ ਕਿ ਜਿਹੜਾ ਅਕਾਲੀ ਦਲ ਅਕਾਲ ਤਖ਼ਤ ਸਾਹਿਬ ਤੋਂ ਭਗੌੜਾ ਹੈ, ਅਕਾਲ ਤਖ਼ਤ ਸਾਹਿਬ ਦਾ ਬਾਗੀ ਹੈ, ਉਹਨੂੰ ਪੰਥਕ ਸੰਸਥਾਵਾਂ ਤੇ ਕੋਈ ਸਥਾਨ ਨਹੀਂ ਮਿਲਣਾ ਚਾਹੀਦਾ। ਕਿਸੇ ਵੀ ਪੰਥਕ ਪਲੇਟਫਾਰਮ ਦੇ ਉੱਪਰ ਉਹਨਾਂ ਨੂੰ ਆਪਣਾ ਇਕੱਠ ਨਹੀਂ ਕਰਨ ਦੇਣਾ ਚਾਹੀਦਾ, ਕਿਉਂਕਿ ਅਕਾਲ ਤਖ਼ਤ ਸਾਹਿਬ ਤੋਂ ਜਿਹੜੀ ਪੰਜ ਮੈਂਬਰੀ ਕਮੇਟੀ ਬਣੀ ਹੈ, ਉਹ ਆਪਣਾ ਕਾਰਜ ਕਰ ਰਹੀ ਹੈ ਔਰ ਪੰਥ ਨੂੰ ਉਹੀ ਕਮੇਟੀ ਸਮਰਪਿਤ ਹੈ। ਜੋ ਲੋਕ ਉਸ ਦੇ ਅਧੀਨ ਭਰਤੀ ਕਰਕੇ ਅਕਾਲੀ ਦਲ ਦੀ ਸਿਰਜਣਾ ਕਰ ਰਹੇ ਨੇ, ਉਹੀ ਪੰਥ ਪ੍ਰਵਾਨਿਤ ਹੋਵੇਗੀ।
ਲੇਕਿਨ ਬੀਬੀ ਜੀ, ਕਹਿੰਦਾ ਉਹਨਾਂ ਦਾ ਕਹਿਣਾ ਕਿ ਸਤਾਈ ਲੱਖ ਲੋਕਾਂ ਨੇ ਜਿਹੜਾ ਆ ਉਹ ਸਾਡੀ ਜਿਹੜੇ ਮੈਂਬਰ ਬਣੇ ਨੇ, ਉਹਨਾਂ ਵੱਲੋਂ ਜੋ ਵੀ ਫੈਸਲਾ ਹੈਗਾ ਉਹ ਕੀਤਾ ਜਾਏਗਾ। ਲੱਗਦਾ ਕਿ ਸੁਖਬੀਰ ਸਿੰਘ ਬਾਦਲ ਨੂੰ ਦੁਬਾਰਾ ਤੋਂ ਪ੍ਰਧਾਨ ਬਣਾਉਣ ਦੀ ਤਿਆਰੀਆਂ ਸ਼ੁਰੂ ਕੀਤੀਆਂ ਜਾ ਰਹੀਆਂ ਨੇ ਇਸ ਨੂੰ ਲੈ ਕੇ?
ਜੋ ਮਰਜ਼ੀ ਉਹ ਕਰਨ, ਸਾਨੂੰ ਉਸ ਦੇ ਨਾਲ ਕੋਈ ਮਤਲਬ ਨਹੀਂ ਹੈ। ਅਸੀਂ ਤਾਂ ਕੇਵਲ ਸਿਧਾਂਤ ਦੀ ਗੱਲ ਕਰ ਰਹੇ ਹਾਂ ਕਿ ਅਕਾਲ ਤਖ਼ਤ ਸਾਹਿਬ ਨੂੰ ਜੋ ਸਮਰਪਿਤ ਹੈ, ਉਹ ਹਮ ਅਕਾਲੀ ਦਲ ਦੀ ਸਿਰਜਣਾ ਹੀ ਅਕਾਲ ਤਖ਼ਤ ਸਾਹਿਬ ਦੇ ਸਥਾਨ ਤੇ ਹੋਈ ਸੀ, ਔਰ ਜਿਹੜਾ ਅਕਾਲ ਤਖ਼ਤ ਨੂੰ ਸਮਰਪਿਤ ਨਹੀਂ ਹੈ ਤਾਂ ਫਿਰ ਉਹ ਆਪਣਾ ਕਿਤੇ ਹੋਰ ਜਾਵੇ।
ਜੀ ਜੀ ਹੂੰ
ਉਹਨੂੰ ਇਹਨਾਂ ਸੰਸਥਾਵਾਂ ਵਿੱਚ ਆਉਣ ਦੀ ਜ਼ਰੂਰਤ ਨਹੀਂ ਜਿਹੜੀ ਅਕਾਲ ਤਖ਼ਤ ਸਾਹਿਬ ਦੀ ਸਰਪ੍ਰਸਤੀ ਅਧੀਨ ਚੱਲਦੀਆਂ ਹਨ। ਉਹ ਆਜ਼ਾਦ ਹਨ, ਜਾ ਕੇ ਜਿੱਥੇ ਮਰਜ਼ੀ ਜੋ ਮਰਜ਼ੀ ਕਰਨ।
ਤੁਸੀਂ ਤੁਸੀਂ ਗੱਲਬਾਤ ਕੀਤੀ, ਉਹਨਾਂ ਨੇ ਕੁਝ ਦਿੱਤਾ ਹੀ ਆਸ਼ਵਾਸਨ, ਹੋਏਗੀ ਮੀਟਿੰਗ ਕਿ ਨਹੀਂ ਹੋਏਗੀ? ਜੇਕਰ ਹੋਏਗੀ ਤਾਂ ਫਿਰ ਕਿਸ ਤਰ੍ਹਾਂ ਵਿਰੋਧ ਕੀਤਾ ਜਾਏਗਾ, ਕੀ ਕੀਤਾ ਜਾਏਗਾ ਜੀ ਇੱਥੇ?
ਅਸੀਂ ਪ੍ਰਧਾਨ ਸ਼੍ਰੋਮਣੀ ਕਮੇਟੀ ਨੂੰ ਆਪਣੇ ਵਿਚਾਰ ਦੱਸਣੇ ਸੀ, ਕਿਉਂਕਿ ਸਾਡੀ ਮੈਂਬਰਾਂ ਦੀ ਇੱਕ ਕਮੇਟੀ ਤਕਰੀਬਨ ਦੋ ਕੁ ਦਿਨ ਪਹਿਲੇ ਮੀਟਿੰਗ ਹੋਈ ਸੀ ਲੁਧਿਆਣੇ ਦੇ ਵਿੱਚ, ਜਿਹਦੇ ਵਿੱਚ ਅਸੀਂ ਸਾਰਿਆਂ ਨੇ ਰਲ ਕੇ ਫੈਸਲਾ ਕੀਤਾ ਸੀ, ਔਰ ਉਸ ਫੈਸਲੇ ਦੇ ਅਧੀਨ ਅਸੀਂ ਅੱਜ ਚਾਰ ਮੈਂਬਰ ਪ੍ਰਧਾਨ ਸਾਹਿਬ ਨੂੰ ਇਸ ਗੱਲ ਦੇ ਰੂਬਰੂ ਕਰਨ ਆਏ ਹਾਂ।
ਆਹ ਜਿਹੜਾ ਲੈਟਰ ਆ, ਇਹ ਅਸੀਂ ਸਾਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨਾਂ ਨਾਲੋਂ ਲਿਖ ਕੇ, ਜਿਸ ਤਰ੍ਹਾਂ ਬੀਬੀ ਜੀ ਨੇ ਕਿਹਾ ਹੈ ਕਿ ਕਿਉਂਕਿ ਜਿਹੜੀ ਸੱਤ ਮੈਂਬਰੀ ਕਮੇਟੀ ਤੋਂ ਬਾਦਲ ਧੜਾ ਭਗੌੜਾ ਹੋਇਆ, ਸਾਡਾ ਚੋਣ ਨਿਸ਼ਾਨ ਖੁੱਸ ਜਾਣਾ ਜੇ ਅਸੀਂ ਸੱਤ ਮੈਂਬਰੀ ਕਮੇਟੀ ਤੋਂ ਭਰਤੀ ਕਰਾਈ।
ਜੀ ਜੀ
ਤੇ ਤੇ ਜੇ ਇੱਥੇ ਇਸੇ ਹੀ ਧਾਰਮਿਕ ਸਥਾਨ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਇੱਕ ਪ੍ਰਧਾਨ ਦੀ ਚੋਣ ਕਰਨਗੇ, ਫਿਰ ਵੀ ਤਾਂ ਤੱਕੜੀ ਚੋਣ ਨਿਸ਼ਾਨ ਨੂੰ ਖਤਰਾ ਨਾ।
ਜੀ ਜੀ ਜੀ
ਅਸੀਂ ਉਹਨਾਂ ਦੇ ਖਤਰੇ ਨੂੰ ਮਤਲਬ ਢਾਉਣ ਵਾਸਤੇ ਆਏ ਆ ਵੀ ਤੁਸੀਂ ਇੱਥੇ ਨਾ ਮਤਲਬ ਇਹ ਕਰੋ, ਕਿਉਂਕਿ ਜੇ ਇੱਥੇ ਕਰੋਗੇ ਤੁਹਾਡਾ ਚੋਣ ਨਿਸ਼ਾਨ ਖੁੱਸ ਜਾਣਾ, ਤੱਕੜੀ ਦਾ ਚੋਣ ਨਿਸ਼ਾਨ।
ਜੀ ਹੂੰ
ਇਸ ਕਰਕੇ ਤੁਸੀਂ ਕਿਉਂਕਿ ਮੰਨਦੇ ਤਾਂ ਹੈ ਨਹੀਂ ਨਾ ਅਕਾਲ ਤਖ਼ਤ ਸਾਹਿਬ ਦੀ ਮੰਨੀ ਨਾ ਧਾਰਮਿਕ ਤੌਰ ਤੇ ਇੱਥੇ, ਤੇ ਤੁਸੀਂ ਆਪਣਾ ਜਿਹੜਾ ਜਨਰਲ ਇਜਲਾਸ ਹੈ ਕਿਤੇ ਉਹ ਥਾਂ ਤੇ ਕਰੋ ਜਿੱਥੇ ਚੋਣ ਨਿਸ਼ਾਨ ਬਰਕਰਾਰ ਰਵੇ।
ਹੂੰ
ਅਕਾਲੀ ਦਲ ਦੀ ਸਿਰਜਣਾ ਤਾਂ ਉੱਨੀ ਸੌ ਵੀਹ 'ਚ ਜਿਹੜੀ ਹੋਈ ਸੀ ਉਹ ਸ਼੍ਰੋ ਉੱਥੇ ਅਕਾਲ ਤਖ਼ਤ ਸਾਹਿਬ 'ਤੇ ਹੋਈ ਸੀ, ਸ਼੍ਰੋਮਣੀ ਕਮੇਟੀ ਦੀ ਹੋਈ ਸੀ, ਔਰ ਤੇਜਾ ਸਿੰਘ ਸਮੁੰਦਰੀ ਹਾਲ 'ਚ ਪੰਥ ਦੇ ਜਿੰਨੇ ਵੱਡੇ ਇਜਲਾਸ ਫੈਸਲੇ ਹੋਏ ਆ ਉਹ ਇਸੇ ਹੀ ਮਹਾਨ ਸਥਾਨ 'ਤੇ ਹੋਏ ਆ।
ਜੀ ਜੀ
ਸੋ ਅੱਜ ਗੁਰਦੁਆਰਿਆਂ ਵਿੱਚ ਡੈਲੀਗੇਟ ਚੁਣੇ ਗਏ ਆ, ਉਹ ਵੀ ਤਾਂ ਖਤਰਾ ਹੈ ਨਾ ਕਿਤੇ ਚੋਣ ਨਿਸ਼ਾਨ ਨਾ ਹੋ ਜੇ।
ਜੀ
ਅੱਜ ਜਿਹਨੇ ਡੈਲੀਗੇਟ ਇਜਲਾਸ ਹੋਇਆ ਨਾ, ਅੱਜ ਜਿਹੜੇ ਨਾਲ ਕੀਤੇ ਡੈਲੀਗੇਟ ਸੁਣੇ ਆ, ਉਹ ਵੱਖ-ਵੱਖ ਗੁਰਦੁਆਰਿਆਂ ਦੀਆਂ ਤੁਸੀਂ ਰੋਜ਼ ਹੀ ਤਸਵੀਰਾਂ ਵੇਖੀਆਂ ਨੇ।
ਜੀ ਜੀ ਜੀ
ਉੱਥੇ ਨਹੀਂ ਇਹ ਚੋਣ ਨਿਸ਼ਾਨ ਜਿਹੜਾ ਇਹ ਖਤਮ ਹੁੰਦਾ, ਉੱਥੇ ਵੀ ਤਾਂ ਚੋਣ ਨਿਸ਼ਾਨ ਨੂੰ ਖਤਰਾ ਹੈ ਨਾ।
ਹੂੰ
ਸੋ ਅਸੀਂ ਆਲੇ ਉਹਨਾਂ ਨੂੰ ਕੋਈ ਖਤਰੇ 'ਚ ਨਾ ਕਿਤੇ ਪੈ ਜਾਣ, ਉਸ ਖਤਰੇ ਤੋਂ ਅਸੀਂ ਉਹਨਾਂ ਨੂੰ ਸੁਚੇਤ ਕਰਨ ਆਏ ਹਾਂ ਵੀ ਤੁਹਾਡਾ ਚੋਣ ਨਿਸ਼ਾਨ ਜਿਹੜਾ ਹੈ ਉਹ ਬਚਣਾ ਨੀਗਾ, ਤੁਸੀਂ ਜਾ ਕੇ ਬਾਹਰ ਕਰ ਲਓ, ਕਿਉਂਕਿ ਇੱਥੇ ਕਰੋਗੇ ਧਾਰਮਿਕ ਸਥਾਨ ਆ ਤੇ ਚੋਣ ਨਿਸ਼ਾਨ ਉਹਨਾਂ ਦਾ ਖਤਰਾ ਹੋ ਜਾਣਾ।
ਹੂੰ ਤੁਸੀਂ ਪ੍ਰਧਾਨ ਸਾਹਿਬ ਨੂੰ ਦਿੱਤਾ?
ਸੋ ਅਸੀਂ ਇਹ ਕਰਕੇ ਆ ਚਿੱਠੀ ਜਿਹੜੀ ਦੇ ਕੇ ਆਏ ਆ ਗਾਉਂ ਉਹਨਾਂ ਨੂੰ ਵੀ ਤੁਸੀਂ ਇੱਥੇ ਨਾ ਕਰੋ ਔਰ ਤੁਸੀਂ ਜਾ ਕੇ ਉੱਥੇ ਕਰੋ ਆਪਦਾ ਜਨਰਲ ਇਜਲਾਸ ਜਿੱਥੇ ਚੋਣ ਨਿਸ਼ਾਨ ਨੂੰ ਖਤਰਾ ਨਾ ਹੋਵੇ ਔਰ ਅਕਾਲ ਤਖ਼ਤ ਦੀ ਸ਼ੋਅ ਨਾ ਹੋਵੇ, ਕਿਤੇ ਧਾਰਮਿਕ ਤੌਰ 'ਤੇ ਕਿਤੇ ਅਕਾਲੀ ਦਲ ਨੂੰ ਕਿਤੇ ਇਹ ਨਾ ਹੋਵੇ ਕੋਈ ਨਾਲ ਕੋਈ ਹੱਥ ਲੱਗ ਕੇ ਕੋਈ ਅਕਾਲੀ ਦਲ ਨੂੰ ਕੋਈ ਧਾਰਮਿਕ ਕਰ ਦਿੰਦਾ ਹੋਵੇ। ਇਹੋ ਜਿਹੀ ਗੱਲ ਤੋਂ ਅਸੀਂ ਉਹਨਾਂ ਨੂੰ ਅਵੇਅਰ ਕਰਨ ਵਾਸਤੇ ਇਹ ਚਿੱਠੀ ਅਸੀਂ ਇੱਥੇ ਰਸੀਟ ਕਰਾਤੀ ਆ ਔਰ ਇਹ ਉਹਨਾਂ ਨੂੰ ਅਸੀਂ ਪ੍ਰਧਾਨ ਸਾਹਿਬ ਨੂੰ ਬੇਨਤੀ ਕਰਨੀ ਚਾਹੁੰਦੇ ਆ ਕਿਉਂਕਿ ਸ਼੍ਰੋਮਣੀ ਕਮੇਟੀ ਸਾਰੇ ਸਿੱਖਾਂ ਦੀ ਆ, ਉਹ ਇੱਕ ਧੜੇ ਦੀ ਨਹੀਂ ਗੀ ਵੀ ਬਾਦਲ ਧੜੇ ਦੀ ਇਕੱਲੀ ਸ਼੍ਰੋਮਣੀ ਕਮੇਟੀ ਸਾਰੇ ਸਿੱਖਾਂ ਦੀ ਨੁਮਾਇੰਦਗੀ ਕਰਦੀ ਆ, ਸਾਰੇ ਸਿੱਖਾਂ ਦੀਆਂ ਭਾਵਨਾਵਾਂ ਦੀ ਉਹ ਜਿਹੜਾ ਹੈ ਪ੍ਰਗਟਾਓ ਕਰਦੀ ਆ।
ਜੀ।
ਸੋ ਇਸ ਕਰਕੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਨੂੰ ਬੇਨਤੀ ਆ ਕਿ ਉਹ ਇੱਕ ਧੜੇ ਦਾ ਇੱਥੇ ਜਨਰਲ ਇਜਲਾਸ ਨਾ ਹੋਣ ਦੇਣ, ਤਾਂ ਕਿ ਉਹਨਾਂ ਦਾ ਚੋਣ ਨਿਸ਼ਾਨ ਵੀ ਨਾ ਜਿਹੜਾ ਉਹ ਖਤਮ ਹੋਵੇ ਤੇ ਨਾਲੇ ਉਹਨਾਂ ਨੂੰ ਜਿਹੜਾ ਉੱਪਰ ਚੋਣ ਨਿਸ਼ਾਨ ਉਹਦਾ ਖਤਰਾ ਚੋਣ ਕਮਿਸ਼ਨ ਦਾ ਉਹ ਵੀ ਇਹਨਾਂ ਦਾ ਟਲ ਜਾਵੇ।
ਹੂੰ ਤੁਹਾਨੂੰ ਲੱਗਦਾ ਨਹੀਂ ਕਿ ਜਾਣਬੁੱਝ ਕੇ ਇੱਥੇ ਕੀਤਾ ਜਾ ਰਿਹਾ ਹੈ ਤਾਂ ਜੋ ਕਿ ਜੋ ਬਾਗੀ ਧੜਾ ਹੈ ਉਹ ਨਾ ਪਹੁੰਚ ਸਕੇ ਇੱਥੇ, ਕਿਉਂਕਿ ਬਹੁਤ ਸਾਰੇ ਲੋਕ ਕਹਿ ਰਹੇ ਨੇ?
ਨਹੀਂ, ਇਹ ਨਹੀਂ ਗੱਲ। ਇੱਥੇ ਜਿੰਨੇ ਜਿਹੜੇ ਅਕਾਲ ਤਖ਼ਤ ਸਾਹਿਬ ਤੋਂ ਅਕਾਲੀ ਦਲ ਜਦੋਂ ਤੋਂ ਬਣਿਆ ਸੀ ਨਾ ਵੀਹ ਤੋਂ ਇੱਕੀ ਤੋਂ ਸ਼ੁਰੂ ਤੋਂ, ਉਹ ਜਨਰਲ ਇਜਲਾਸ ਇੱਥੇ ਹੁੰਦੇ ਰਹੇ ਨੇ, ਪਰ ਉਹ ਅਕਾਲ ਤਖ਼ਤ ਸਾਹਿਬ ਨੂੰ ਸਮਰਪਿਤ ਲੋਕਾਂ ਦੇ ਇੱਥੇ ਜਿਹੜੇ ਆ ਜਨਰਲ ਇਜਲਾਸ ਹੁੰਦੇ ਰਹੇ।
ਜੀ। ਕਹਿਣ ਦਾ ਮਤਲਬ ਸੁਖਬੀਰ
ਹੁਣ ਇਸ ਵੇਲੇ ਜਿਹੜੀ ਆਪਣੇ ਪੰਜ ਮੈਂਬਰੀ ਕਮੇਟੀ ਹੈ, ਉਹਦੀ ਬਾਰਾਂ ਲੱਖ ਤੋਂ ਵੱਧ ਭਰਤੀ ਜਿਹੜੀ ਹੋ ਚੁੱਕੀ, ਲੋਕੀ ਲੈ ਚੁੱਕੇ, ਦਿਨ ਵੀ ਥੋੜ੍ਹੇ ਹੋਏ ਆ।
ਹੂੰ
ਸੋ ਇਹ ਭਰਤੀ ਜਿਹੜੀ ਉਹ ਜਿਹੜੀ ਆਮ ਮੁਹਾਰੇ ਲੋਕ ਕਰਨ।
ਤੁਸੀਂ ਚਾਹੁੰਦੇ ਕਿ ਜਨਤਕ ਜਨਤਕ ਹੋਣੇ ਚਾਹੀਦੇ ਨਾਮ ਜਿੰਨੇ ਵੀ ਲੋਕ ਆ, ਵੈਬਸਾਈਟ ਤੇ ਪੈਣੇ ਚਾਹੀਦੇ ਆ?
ਨਹੀਂ, ਉਹਨਾਂ ਨੇ ਪਹਿਲਾਂ ਜਿਹੜੇ ਉਹ ਦੱਸਣ ਵੀ ਆਧਾਰ ਕਾਰਡ ਕਿਹਦੇ ਨਾਲ ਲਿਆ ਗਿਆ ਔਰ ਕਿਹਦੀ ਭਰਤੀ ਕੀਤੀ ਗਈ ਆ, ਉਹ ਤੇ ਕਿਹੜੇ ਉਹ ਦੱਸਣੇ ਚਾਹੀਦੇ ਆ, ਬਿਲਕੁਲ ਦੱਸਣਾ ਚਾਹੀਦਾ।
ਹੂੰ ਹੂੰ ਸਮਝਦੇ ਹੋ ਜਨਤਕ ਹੋਣੇ ਚਾਹੀਦੇ ਨੇ? ਤੁਸੀਂ ਵੀ ਕਰੋਗੇ ਤੁਹਾਡੀ ਜੇ?
ਅਸੀਂ ਤਾਂ ਮਤਲਬ ਕਰ ਹੀ ਹੋ ਰਹੇ ਆ ਜਿਹੜੇ ਆਧਾਰ ਕਾਰਡ ਨਾਲ ਕਰ ਰਹੇ, ਦੂਸਰੀ ਭਰਤੀ ਨਹੀਂ ਕਰ ਰਹੇ। ਫਿਰ ਅਸੀਂ ਪੈਸਾ ਨਹੀਂ ਕੋਈ ਲੈ ਰਹੇ, ਉਤਰੇ ਭਰਤੀ ਕਰ ਰਹੇ ਆ।
ਠੀਕ ਹੈ
ਆਮ ਮੁਹਾਰੇ ਲੋਕ ਜਿਹੜੇ ਆਣ ਕੇ ਆ ਇਸ ਮੁਹਿੰਮ 'ਚ ਸ਼ਾਮਲ ਹੋ ਰਹੇ ਆ। ਮੈਂ ਬਾਕੀ ਜਿਹੜੇ ਰਹਿੰਦੇ ਨੇ ਲੋਕ, ਉਹਨਾਂ ਜਿਹਨਾਂ 'ਚ ਇੱਕ ਪਰਚੀਆਂ ਅਜੇ ਨਹੀਂ ਪਹੁੰਚ ਸਕੀਆਂ, ਉਹਨਾਂ ਨੂੰ ਮੈਂ ਬੇਨਤੀ ਕਰੂੰਗਾ ਕਿ ਤੁਸੀਂ ਆਪਣੇ ਹਰ ਇੱਕ ਥਾਂ 'ਤੇ ਸਥਾਨ 'ਤੇ ਇਹ ਪਰ ਸਾਡੀਆਂ ਜਿਹੜੀਆਂ ਪਰਚੀਆਂ ਨੇ ਅਕਾਲ ਤਖ਼ਤ ਸਾਹਿਬ ਤੋਂ ਸਮਰਪਿਤ ਜਥੇਬੰਦੀ ਦੀਆਂ, ਉਹ amritsar ਸਾਹਿਬ ਦੇ ਵਿੱਚ ਇੱਕ ਦਫ਼ਤਰ ਖੋਲ੍ਹਤਾ ਹੈ ਗੋਲਡਨ ਗੇਟ ਦੇ ਲਾਗੇ, ਦਰਸ਼ਨ ਐਵਨਿਊ ਪੈਂਤੀ ਨੰਬਰ ਕੋਠੀ ਹੈ, ਉੱਥੋਂ ਆਣ ਕੇ ਉਹ ਪਰਚੀਆਂ ਜਿਹੜੀਆਂ ਨੇ ਉਹ ਹਾਸਲ ਕਰ ਸਕਦੇ।
ਜੀ ਜੀ ਠੀਕ।
ਦੱਸ ਦਈਏ ਕਿ ਜਦੋਂ ਸ੍ਰੀ ਅਕਾਲ ਤਖ਼ਤ ਸਾਹਿਬ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਵਾਂਝਾ ਕੀਤਾ ਗਿਆ ਸੀ, ਉਸ ਵੇਲੇ ਤੋਂ ਬਾਅਦ ਲਗਾਤਾਰ ਹੀ ਸੱਤ ਮੈਂਬਰੀ ਟੀਮ ਦਾ ਗਠਨ ਵੀ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਵੱਲੋਂ ਕੀਤਾ ਗਿਆ ਸੀ। ਪਰ ਉਸ ਵੇਲੇ ਸ਼੍ਰੋਮਣੀ ਅਕਾਲੀ ਦਲ ਦੇ ਵਫਦ ਵੱਲੋਂ ਜਥੇਦਾਰਾਂ ਨੂੰ ਮਿਲ ਕੇ ਇਹ ਤਰਕ ਦਿੱਤਾ ਜਾ ਰਿਹਾ ਸੀ ਕਿ ਜੇਕਰ ਜਥੇਦਾਰ ਵੱਲੋਂ ਦਿੱਤੇ ਗਏ ਆਦੇਸ਼ਾਂ ਤੋਂ ਬਾਅਦ ਉਹਨਾਂ ਦੀ ਭਰਤੀ ਹੁੰਦੀ ਹੈ ਤਾਂ ਉਹਨਾਂ ਦਾ ਚੋਣ ਨਿਸ਼ਾਨ ਖੁੱਸ ਸਕਦਾ ਹੈ। ਤੇ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਬਾਗੀਆਂ ਦੇ ਵੱਲੋਂ ਵੀ ਇਸੇ ਨੂੰ ਲੈ ਕੇ ਤਰਕ ਦਿੱਤਾ ਜਾ ਰਿਹਾ ਹੈ ਕਿ ਜੇਕਰ ਸਮੁੰਦਰੀ ਹਾਲ ਦੇ ਵਿੱਚ ਇਹ ਮੀਟਿੰਗ ਹੁੰਦੀ ਹੈ ਤਾਂ ਸ਼ਾਇਦ ਸ਼੍ਰੋਮਣੀ ਅਕਾਲੀ ਦਲ ਦਾ ਚੋਣ ਨਿਸ਼ਾਨ ਖੁੱਸ ਨਾ ਜਾਵੇ। ਹੁਣ ਵੇਖਣਾ ਇਹ ਹੋਵੇਗਾ ਕਿ ਸਤਾਰਾਂ ਤਾਰੀਖ ਨੂੰ ਹੋਣ ਵਾਲੀ ਮੀਟਿੰਗ ਤੋਂ ਬਾਅਦ ਕੀ ਵੱਡਾ ਫੈਸਲਾ ਆਉਂਦਾ ਹੈ ਤੇ ਕੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੁਬਾਰਾ ਤੋਂ ਸੁਖਬੀਰ ਸਿੰਘ ਬਾਦਲ ਬਣਦੇ ਨੇ ਜਾਂ ਫਿਰ ਇੱਕ ਵਾਰ ਫਿਰ ਤੋਂ ਸ਼੍ਰੋਮਣੀ ਅਕਾਲੀ ਦਲ ਬਾਗੀਆਂ ਦੇ ਵੱਲੋਂ ਤੇ ਸ਼੍ਰੋਮਣੀ ਕਮੇਟੀ ਮੈਂਬਰਾਂ ਦੇ ਵੱਲੋਂ ਸੁਖਬੀਰ ਸਿੰਘ ਬਾਦਲ ਤੇ ਅਕਾਲੀ ਦਲ ਦੀ ਹੋਣ ਵਾਲੀ ਮੀਟਿੰਗ ਨੂੰ ਲੈ ਕੇ ਇੱਕ ਮੰਗ ਪੱਤਰ ਸ਼੍ਰੋਮਣੀ ਕਮੇਟੀ ਪ੍ਰਧਾਨ ਨੂੰ ਦਿੱਤਾ ਗਿਆ ਹੈ।